ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਜੀ ਦੇ ਉੱਚੇ ਗਿਆਨ, ਚੰਗੇ ਜੀਵਨ ਤੇ ਵਿਦਵਤਾ ਦਾ ਅਸਰ ਹਰਿਦੁਆਰ ਦੇ ਪੰਡਤਾਂ ਉੱਤੇ ਐਸਾ ਹੋਇਆ ਕਿ ਉਹ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਪਰ ਗੁਰੂ ਜੀ ਦਾ ਲਿਬਾਸ ਸੂਫੀ ਫਕੀਰਾਂ ਵਾਲਾ ਦੇਖ ਕੇ ਉਹਨਾਂ ਬ੍ਰਾਹਮਣਾਂ ਦਾ ਮਨ ਦੋ ਚਿੱਤਾ ਹੋ ਗਿਆ। ਉਹ ਸੋਚਦੇ ਸਨ ਕਿ ਇਹ ਫਕੀਰ ਰਹਿੰਦਾ ਹੋਇਆ ਕਿਤੇ ਮੁਸਲਮਾਨ ਨਾ ਹੋ ਜਾਵੇ। ਸਾਰੇ ਬ੍ਰਾਹਮਣ ਮਿਲ ਕੇ ਆਖਣ ਲੱਗੇ, ਦੇਖੋ ਮਹਾਂਪੁਰਸ਼ੋ, ਤੁਸਾਂ ਦੇ ਖਿਆਲ ਅੱਛੇ ਹਨ, ਇੱਕ ਸਰਵ ਸ਼ਕਤੀਮਾਨ ਪਰਮਾਤਮਾ ਦੇ ਪੁਜਾਰੀ ਤੇ ਉਪਦੇਸ਼ ਹੋ, ਫਿਰ ਵੀ ਹਿੰਦੂ ਬਣੋ, ਵੇਦ ਵਿਚਾਰੋ, ਬ੍ਰਾਹਮਣਾਂ, ਉਪਨਿਸ਼ਦਾਂ ਤੇ ਪੁਰਾਣਾਂ ਦੇ ਗਿਆਨ ਅਨੁਸਾਰ ਜੀਵਨ ਢਾਲ ਕੇ ਹਿੰਦੂ ਧਰਮ ਦਾ ਸੁਧਾਰ ਕਰੋ ਤੇ ਹਿੰਦੂ ਧਰਮ ਦੇ ਪ੍ਰਚਾਰਕ ਬਣੋ, ਤਾਂ ਹਿੰਦੂ ਜਾਤੀ ਉੱਤੇ ਬਹੁਤ ਕਿਰਪਾ ਹੋਵੇਗੀ। ਮੈਂ ਨਾ ਹਿੰਦੂ ਹਾਂ ਅਤੇ ਨਾ ਹੀ ਮੁਸਲਮਾਨ। ਮੈਂ ਪੱਥਰਾਂ ਨੂੰ ਨਹੀਂ ਪੂਜ ਸਕਦਾ, ਕਿਉਂਕਿ ਪੱਥਰਾਂ ਨੂੰ ਕਾਲ ਖਾ ਜਾਂਦਾ ਹੈ। ਮੈਂ ਤਾਂ ਉਸ ਅਕਾਲ ਪੁਰਖ ਦਾ ਪੁਜਾਰੀ ਹਾਂ ਜੋ ਅਲੇਖ ਹੈ। ਮੈਂ ਤਾਂ ਨਿਰੰਕਾਰੀ ਜੋਤ ਦਾ ਪ੍ਰਕਾਸ਼ ਮਨੁੱਖਾਂ ਦੇ ਹਿਰਦਿਆਂ ਵਿੱਚ ਕਰਨਾ ਹੈ। ਪੰਡਤਾਂ ਨੇ ਜਦੋਂ ਦੇਖਿਆ ਕਿ ਗੁਰੂ ਜੀ ਉਹਨਾਂ ਦੇ ਜਾਲ ਵਿੱਚ ਨਹੀਂ ਫਸਣਗੇ ਤਾਂ ਉਹ ਉੱਠ ਕੇ ਆਪੋ ਆਪਣੇ ਘਰਾਂ ਨੂੰ ਤੁਰ ਪਏ। ਗੁਰੂ ਜੀ ਹਰਿਦੁਆਰ ਚੋਖੇ ਦਿਨ ਰਹੇ। ਜੋ ਮਨੁੱਖ ਗੁਰੂ ਜੀ ਦੇ ਬਹੁਤੇ ਸ਼ਰਧਾਲੂ ਬਣੇ, ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਆਪ ਸਤਨਾਮ ਸਤਕਰਤਾਰ ਦਾ ਜਾਪ ਕਰੋ ਤੇ ਹੋਰਨਾਂ ਕੋਲੋਂ ਕਰਾਓ। ਯਾਦ ਕਰੋਗੇ ਤਾਂ ਮੈਂ ਤੁਸਾਂ ਨੂੰ ਮਿਲਾਂਗਾ। ਅਕਾਲ ਪੁਰਖ ਤੁਹਾਡੀ ਸਹਾਇਤਾ ਕਰੇਗਾ। ਨਵੇਂ ਜੀਵਨ ਦਾ ਛੱਟਾ ਦੇ ਕੇ ਗੁਰੂ ਜੀ ਨੇ ਹਰਿਦੁਆਰ ਨੂੰ ਛੱਡ ਦਿੱਤਾ। ਮਰਦਾਨੇ ਨੂੰ ਨਾਲ ਲੈ ਪਰਮਾਤਮਾ ਨੂੰ ਚੇਤੇ ਕਰਦੇ ਹੋਏ ਪਿੱਛੇ ਨੂੰ ਮੁੜ ਪਏ, ਕਿਉਂਕਿ ਤੜਪਦੀਆਂ ਰੂਹਾਂ ਜੀਵਨ ਵਿੱਚ ਅੰਮ੍ਰਿਤ ਬੂੰਦ ਵਾਸਤੇ ਕੁਰਲਾ ਰਹੀਆਂ ਸਨ। ਸ਼ੇਖ ਸ਼ਰਫ ਦੇ ਨਾਲ ਮੇਲ। ਹਰਿਦੁਆਰ ਨੂੰ ਛੱਡ ਕੇ ਰੁੜਕੀ ਤੇ ਸਹਾਰਨਪੁਰ ਦੇ ਵਿੱਚ ਦੀ ਹੁੰਦੇ ਹੋਏ ਗੁਰੂ ਜੀ ਯਮੁਨਾ ਕਿਨਾਰੇ ਪਹੁੰਚੇ। ਯਮੁਨਾ ਚੜ੍ਹੀ ਹੋਈ ਸੀ, ਬੇੜੀ ਨਹੀਂ ਸੀ ਪੈਂਦੀ। ਬਹੁਤ ਸਾਰੇ ਯਾਤਰੂ ਕਿਨਾਰੇ ਬੈਠੇ ਰੱਬ ਦੇ ਰੰਗਾਂ ਦੀ ਉਡੀਕ ਕਰ ਰਹੇ ਸਨ। ਬੇੜੀ ਵਾਲਾ ਆਖਦਾ ਸੀ, ਪਾਣੀ ਘੱਟ ਹੋਵੇਗਾ ਤਾਂ ਆਪ ਪਾਰ ਯਾਤਰੂਆਂ ਨੂੰ ਕਰਾਂਗਾ। ਜੀਆਂ ਉੱਤੇ ਦਇਆ ਕਰਨ ਵਾਲੇ ਰਿੱਧੀਆਂ ਸਿੱਧੀਆਂ ਦੇ ਮਾਲਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਤਰੀਆਂ ਉੱਤੇ ਤਰਸ ਆਇਆ। ਆਪਣੇ ਮਾਲਕ ਪਰਮਾਤਮਾ ਨੂੰ ਚੇਤੇ ਕੀਤਾ। ਮਲਾਹ ਨੂੰ ਆਖਣ ਲੱਗੇ, ਪੁਰਸ਼ਾ, ਬੇੜੀ ਤਿਆਰ ਕਰ, ਤੇਰੀ ਬੇੜੀ ਨੂੰ ਕੋਈ ਖਤਰਾ ਨਹੀਂ। ਬੇੜੀ ਵਾਲਾ ਗੁਰੂ ਜੀ ਦੇ ਬਚਨਾਂ ਨੂੰ ਮੋੜ ਨਾ ਸਕਿਆ। ਉਸਨੇ ਬੇੜੀ ਵਿੱਚ ਯਾਤਰੂ ਬਿਠਾਏ ਤੇ ਕਿਨਾਰੇ ਤੇ ਰੱਸੇ ਖੋਲ੍ਹ ਸੁੱਟੇ। ਜਿਉਂ ਹੀ ਬੇੜੀ ਤੁਰੀ ਤਾਂ ਜਾਲ ਸ਼ਾਂਤ ਹੋ ਗਿਆ, ਕੱਪਰ ਮੱਠੇ ਹੋ ਗਏ, ਅਸਮਾਨ ਸਾਫ਼ ਹੋ ਗਿਆ, ਬੇੜੀ ਪਾਰ ਜਾ ਲੱਗੀ। ਜਦੋਂ ਯਾਤਰੂ ਬੇੜੀ ਵਿੱਚੋਂ ਨਿਕਲ ਕੇ ਧਰਤੀ ਉੱਤੇ ਹੋ ਗਏ ਤਾਂ ਮੁੜ ਪਹਿਲੇ ਦੀ ਤਰ੍ਹਾਂ ਅਥਾਹ ਜਲ ਲਲਕਾਰੇ ਮਾਰਨ ਲੱਗਾ। ਹਵਾ ਪੂਰੇ ਵੇਗ ਵਿੱਚ ਵਗਣ ਲੱਗ ਪਈ। ਇਹ ਕੌਤਕ ਦੇਖ ਕੇ ਯਾਤਰੀ ਤੇ ਮਲਾਹ ਗੁਰੂ ਜੀ ਦੇ ਚਰਨੀਂ ਡਿੱਗ ਪਏ। ਗੁਰੂ ਜੀ ਨੇ ਉਹਨਾਂ ਨੂੰ ਸਹੀ ਜੀਵਨ ਤੇ ਅਕਾਲ ਪੁਰਖ ਦੀ ਭਗਤੀ ਦਾ ਰਾਹ ਦੱਸਿਆ।
ਤੇ ਆਪਣੇ ਰਾਹ ਪਏ। 2 ਦਿਨਾਂ ਪਿੱਛੋਂ ਗੁਰੂ ਜੀ ਪਾਣੀਪਤ ਅੱਪੜ ਗਏ। ਪਾਣੀਪਤ ਹਿੰਦੁਸਤਾਨ ਦਾ ਇਤਿਹਾਸਿਕ ਮੈਦਾਨ ਹੈ। ਸ਼ਹਿਰ ਵਿੱਚ ਇੱਕ ਫ਼ਕੀਰਾਂ ਦਾ ਤਕੀਆ ਸੀ। ਉਸ ਫ਼ਕੀਰ ਨੂੰ ਸ਼ੇਖ ਸ਼ਰਫ ਆਖਦੇ ਸਨ। ਸ਼ੇਖ ਸ਼ਰਫ ਦੇ ਤਕੀਏ ਤੋਂ ਰਤਾ ਪਰੇਂਡੇ ਖੂਹ ਸੀ। ਉਸ ਖੂਹ ਉੱਤੇ ਗੁਰੂ ਜੀ ਜਾ ਬੈਠੇ। ਬਾਣੀ ਉਚਾਰੀ, ਮਰਦਾਨਾ ਰਬਾਬ ਵਜਾਈ ਗਿਆ ਤੇ ਗੁਰੂ ਜੀ ਨਵੀਂ ਆਈ ਬਾਣੀ ਦਾ ਕੀਰਤਨ ਕਰੀ ਗਏ। ਸਬੱਬ ਨਾਲ ਸ਼ੇਖ ਸ਼ਰਫ ਦਾ ਮੁਰੀਦ ਟਟੀਹਰ ਉਸ ਖੂਹ ਉੱਤੋਂ ਪਾਣੀ ਲੈਣ ਵਾਸਤੇ ਨਿਕਲਿਆ। ਮਰਦਾਨੇ ਦੇ ਸਿਰ ਤੁਰਕੀ ਫ਼ਕੀਰਾਂ ਵਾਲੀ ਟੋਪੀ ਦੇਖ ਕੇ ਉਸਨੇ ਜਾਣਿਆ, ਸ਼ਾਇਦ ਫ਼ਕੀਰ ਹਨ। ਇਸਲਾਮੀ ਮੱਤ ਦੇ ਅਸੂਲ ਅਨੁਸਾਰ ਟਟੀਹਰ ਨੇ ਗੁਰੂ ਜੀ ਤੇ ਮਰਦਾਨੇ ਨੂੰ ਸਲਾਮ ਅਲੈਕਮ ਆਖੀ। ਉਸ ਦਾ ਉੱਤਰ ਗੁਰੂ ਜੀ ਨੇ ਇਉਂ ਦਿੱਤਾ, ਸਲਾਮ ਅਲੇਕ। ਟਟੀਹਰ ਵਾਸਤੇ ਸਲਾਮ ਅਲੇਕ ਨਵੇਂ ਸ਼ਬਦ ਸਨ। ਉਹ ਬੜਾ ਹੈਰਾਨ ਹੋਇਆ ਕਿ ਇਸਲਾਮ ਦੇ ਪ੍ਰਚਲਿਤ ਅਸੂਲਾਂ ਦਾ ਖੰਡਨ ਕਰਨ ਵਾਲਾ ਕੌਣ ਹੈ। ਇਸ ਨੇ ਪਾਤਸ਼ਾਹ ਸਿਕੰਦਰ ਲੋਧੀ ਨੂੰ ਨਹੀਂ ਸੁਣਿਆ। ਮਨ ਦੀ ਤਸੱਲੀ ਕਰਨ ਵਾਲੇ ਟਟੀਹਰ ਨੇ ਮੁੜ ਪੁੱਛਿਆ, ਹੇ ਰੱਬ ਦੇ ਬੰਦੇ, ਮੈਂ ਤੈਨੂੰ ਸਲਾਮ ਅਲੈਕਮ ਆਖਿਆ, ਤੁਸਾਂ ਸਲਾਮ ਅਲੇਕ ਉੱਤਰ ਦਿੱਤਾ। ਸਲਾਮ ਅਲੇਕ ਦਾ ਕੀ ਭਾਵ ਹੈ ਅਤੇ ਹਿੰਦੂ ਜੇ ਕਿ ਮੁਸਲਮਾਨ? ਪੁਰਸ਼ਾ, ਅਲੇਖ ਦਾ ਭਾਵ ਹੈ ਕਿ ਉਸ ਪਰਮਾਤਮਾ ਨੂੰ ਸਲਾਮ ਜੋ ਅਗੋਚਰ, ਅਗੰਮ, ਅਗਾਧ ਅਤੇ ਅਲੇਖ ਹੈ। ਉਸ ਇੱਕ ਪਰਮਾਤਮਾ ਨੂੰ ਜੋ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ ਤੇ ਰੋਜ਼ੀ ਦਿੰਦਾ ਹੈ। ਤੇ ਮੈਂ ਨਾ ਹਿੰਦੂ ਹਾਂ ਤੇ ਨਾ ਹੀ ਮੁਸਲਮਾਨ, ਅਕਾਲ ਪੁਰਖ ਦਾ ਬੰਦਾ ਹਾਂ। ਟਟੀਹਰ ਨੇ ਖੂਹ ਵਿੱਚੋਂ ਪਾਣੀ ਕੱਢਿਆ ਤੇ ਤਕੀਏ ਨੂੰ ਚਲਾ ਗਿਆ। ਜਾਂਦਿਆਂ ਹੀ ਉਸ ਨੇ ਆਪਣੇ ਪੀਰ ਨੂੰ ਸਾਰੀ ਵਾਰਤਾ ਜਾ ਸੁਣਾਈ। ਪੀਰ ਸੁਣਦੇ ਸਾਰ ਬੜਾ ਹੈਰਾਨ ਹੋਇਆ। ਗੁੱਸੇ ਨਾਲ ਉਸ ਦਾ ਚਿਹਰਾ ਭਖ ਗਿਆ। ਉਹ ਕੌਣ ਹੈ ਜੋ ਇਸਲਾਮ ਦੀ ਸਰਾਹ ਨੂੰ ਤੋੜਨ ਦਾ ਹੌਸਲਾ ਕਰ ਰਿਹਾ ਹੈ? ਐਸੇ ਆਦਮੀ ਨੂੰ ਤਾਂ ਸਿਕੰਦਰ ਚੁਣ-ਚੁਣ ਕੇ ਤਸੀਹੇ ਦਿੰਦਾ ਹੈ ਜੋ ਸਾਂਝਾ ਉਪਦੇਸ਼ ਕਰਦੇ ਨੇ, ਆਪਣੇ ਆਪ ਨੂੰ ਨਾ ਤਾਂ ਹਿੰਦੂ ਤੇ ਮੁਸਲਮਾਨ ਅਖਵਾਉਂਦੇ ਨੇ। ਜੇ ਉਹ ਮੁਸਲਮਾਨ ਹਨ ਤਾਂ ਕੁਫਰ ਦਾ ਪ੍ਰਚਾਰ ਕਿਉਂ ਕਰਦੇ ਨੇ? ਕਈ ਤਰ੍ਹਾਂ ਦੀਆਂ ਦਲੀਲਾਂ ਮਨ ਵਿੱਚ ਸੋਚ ਕੇ ਸ਼ੇਖ ਸ਼ਰਫ ਉੱਠਿਆ ਤੇ ਉਸ ਖੂਹ ਵੱਲ ਤੁਰ ਪਿਆ, ਜਿੱਥੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਬੈਠੇ ਸਨ। ਜਦੋਂ ਸ਼ੇਖ ਸ਼ਰਫ ਕੋਲ ਵਾਰ ਆਇਆ ਤਾਂ ਗੁਰੂ ਜੀ ਦੇ ਨੂਰੀ ਤੇ ਪ੍ਰਭਾਵਸ਼ਾਲੀ ਚਿਹਰੇ ਵੱਲ ਵੇਖ ਕੇ ਦੰਗ ਰਹਿ ਗਿਆ। ਜਿਵੇਂ ਚੰਦ ਵੱਲ ਟਿਕਟਿਕੀ ਲਾ ਕੇ ਵੇਖੀਦਾ ਹੈ, ਤਿਵੇਂ ਸ਼ੇਖ ਸ਼ਰਫ ਗੁਰੂ ਜੀ ਵੱਲ ਵੇਖੀ ਗਿਆ। ਚੋਜੀ ਪ੍ਰੀਤਮ ਨੇ ਆਖਿਆ, ਪੁਰਸ਼ਾ, ਜਿਉਂ ਆਇਆਂ ਨੂੰ, ਬੈਠ ਜਾ, ਹੈਰਾਨ ਕਿਉਂ ਹੈ? ਮੈਂ ਪੁੱਛਦਾ ਹਾਂ, ਤੁਸੀਂ ਕੌਣ ਜੇ? ਸ਼ੇਖ ਸ਼ਰਫ ਨੇ ਜ਼ਬਾਨ ਹਿਲਾਈ। ਪਰਮਾਤਮਾ ਦੇ ਬੰਦੇ, ਗੁਰੂ ਜੀ ਦਾ ਉੱਤਰ ਦਿੱਤਾ। ਇਹ ਤਾਂ ਮੈਂ ਸਮਝਦਾ ਹਾਂ, ਪਰ ਮਤ ਕਿਹੜਾ ਜੇ, ਹਿੰਦੂ ਕਿ ਇਸਲਾਮ?
ਨਾ ਹਿੰਦੂ ਤੇ ਨਾ ਇਸਲਾਮ, ਸੱਚਾ ਮਨੁੱਖ ਧਰਮ। ਉਹ ਕਿਹੜਾ ਧਰਮ ਹੈ ਜੋ ਪਰਮਾਤਮਾ ਕੋਲੋਂ ਵਿਛੜੇ ਮਨੁੱਖ ਨੂੰ ਮੁੜ ਪਰਮਾਤਮਾ ਦੇ ਨਾਲ ਮੇਲਦਾ ਹੈ, ਜੀਵਨ ਨੂੰ ਸੱਚਾਈ, ਨੇਕੀ, ਭਗਤੀ ਦੇ ਰਸਤੇ ਉੱਤੇ ਚੱਲਣ ਵਾਸਤੇ ਪ੍ਰੇਰਦਾ ਹੈ, ਜਿਸ ਵਿੱਚ ਪਖੰਡ, ਕੂੜ, ਧੋਖਾ ਤੇ ਲਾਲਚ ਨਹੀਂ। ਸ਼ੇਖ ਸ਼ਰਫ: ਮੈਂ ਹੈਰਾਨ ਹਾਂ, ਤੁਸੀਂ ਸਿਰ ਤੇ ਵਾਲ ਰੱਖੇ ਹਨ, ਵਾਲਾਂ ਦਾ ਰਿਵਾਜ ਤਾਂ ਕਿਸੇ ਮੱਤ ਵਿੱਚ ਨਹੀਂ। ਗੁਰੂ ਜੀ: ਇਹੋ ਗੱਲ ਤਾਂ ਪਹਿਲਾਂ ਆਖੀ ਹੈ ਕਿ ਮੈਂ ਨਾ ਤਾਂ ਹਿੰਦੂ ਹਾਂ ਤੇ ਨਾ ਹੀ ਮੁਸਲਮਾਨ, ਨਾਲੇ ਸਿਰ ਮੁੰਨਾਉਣ ਦਾ ਲਾਭ ਨਹੀਂ। ਬਾਣੀ ਰਾਹੀਂ ਉਪਦੇਸ਼ ਕੀਤਾ। ਮਨੁਆ ਮੁੰਡੈ ਤਬ ਮੁੰਡਾਏ, ਬਿਨ ਮਾਨੇ ਜਗਤ ਨ ਪਾਏ। ਮੁੰਡ ਕਰ ਗੁਰੂ ਆਗੇ ਧਰੈ, ਮਨ ਮਤ ਤਿਆਗ ਗੁਰ ਕੀ ਮਤ ਧਰੈ। ਮੂੰਡ ਮੁੰਡਾਏ ਹੋਏ ਸਭ ਰੇਨਾ, ਸੋ ਬੈਰਾਗੀ ਪਰਖੈ ਗੁਰ ਕੇ ਬਿਨਾ। ਮੁੰਡ ਮੁੰਡਾਏ ਕੀ ਇਹ ਗਤ ਪਾਈ, ਕੋ ਬਿਰਲਾ ਗੁਰਮਤਿ ਮੂੰਡ ਮੁੰਡਾਈ। ਸੁਆਦ ਸਨੇਹ ਮਮਤਾ ਸਭ ਭਜ ਗਈਐ, ਤਉ ਨਾਨਕ ਇਹ ਬਿਧ ਕੁਲਹਿ ਖਰਈਐ। ਪੀਰ ਮਤ ਮੁਰੀਦ ਹੋਏ ਰਹਿਨ, ਖਫਣੀ ਟੋਪੀ ਮਨ ਸ਼ਬਦ ਗਹਿਨ। ਬਹਿਤਾ ਦਰਿਆ ਕਰੇ ਰਹੇ ਬਰਤੀ, ਸਹਿਜ ਬੈਸ ਤਾਂ ਸੁਖ ਮਨਾਤੀ। ਹਰਖ ਸੋਗ ਕੀ ਨਾ ਆਹਾਰੀ, ਪਹਿਰੈ ਖਫਣੀ ਸਭ ਦੁਸ਼ਟ ਬਿਦਾਰੀ। ਸੁਨ ਨਗਰ ਲੈ ਬਸਤੀ ਰਹਾਈ, ਤਉ ਖਫਣੀ ਕੀ ਜੁਗਤ ਖਾਈ। ਕੁਟੰਬ ਛੋਡ ਹੁਆ ਅਕੇਲਾ, ਨਾਨਕ ਪਹਿਰ ਖਫਣੀ ਭਏ ਸੁਹੇਲਾ। ਗੁਰ ਸ਼ਬਦ ਦੀਖਿਆ ਮੈਂ ਸਹਿਜ ਗਹਿਣ, ਪੰਚ ਇੰਦਰੀ ਦਲ ਅਦਲ ਰਹਿਣ। ਦਿਸ਼ਟੀ ਬੰਦੀ ਭਰਮਤਾ ਰਹੀਐ, ਦਸ ਹੀ ਦੁਆਰੇ ਤਾਲ ਚੜੀਐ। ਅਵਸਰ ਹਾਟ ਕਾਢ ਕਰਨ, ਲੋਈ ਲੰਗੋਟੀ ਜਰਨ ਮਰਨ। ਪਹਿਰ ਲੰਗੋਟੀ ਰਹੇ ਅਕੇਲਾ, ਉਲਟ ਲੰਬ ਨਾ ਪਵੇ ਗੁਏਲਾ। ਬਲੰਤ ਮਤ ਗੁਰ ਹਿਰੀ ਛੋਟੀ, ਇਉ ਜੁਗਤ ਨਾਨਕ ਪਹਿਰ ਲੰਗੋਟੀ। ਸਰਬ ਗਿਆਨ ਅਹਨਿਸ ਭੀਤ, ਪਾਵਕ ਪੰਨ ਜਾਤ ਮਨ ਨੀਤ। ਧਰਨ ਤਰਵਰ ਕੀ ਰਹਿਤ ਰਹਿਣ, ਕਾਟਣ ਖੋਦਣ ਮਨ ਮੈਂ ਸਰਣ। ਦਰਿਆਉ ਬੇਲੇ ਰੀਤ ਬਾਂਛ, ਭਾਈ ਭਾਈ ਓ ਕਰੋ ਹਾਚ। ਇਹ ਮਥਨ ਮਥ ਕੇ ਰਹੇ ਉਪਰਾਮ, ਤਉ ਸਹਿਜ ਪਾਉ ਪੇਸ ਹੋਏ ਬ੍ਰਹਮ। ਬਿਨ ਬ੍ਰਹਮ ਚੀਨੇ ਪਉ ਪੋਸਤ ਆਗੇ, ਕਹੇ ਨਾਨਕ ਉਹ ਤ੍ਰਿੜ ਨ ਲਾਗੇ। ਜੀਵਤ ਮਰੇ ਜਾਗਤ ਫੁਨ ਸੋਵ ਜਾਣਤ ਆਪ ਮੁਸਾਵੈ। ਸਫਲ ਸਫਾ ਹੋਏ ਮਿਲੈ ਖਾਲਕ ਕਉ, ਤਉ ਦਰਵੇਸ ਕਹਾਵੈ। ਤੇਰੇ ਜਨ ਹੈ ਕੋ ਐਸਾ ਦਿਲ ਦਰਵੇਸ਼, ਸਾਦੀ ਗਮੀ ਤਮਕ ਨਹੀਂ ਗੁੱਸਾ, ਖੁਦੀ ਹਿਰਸ ਨਹੀਂ ਏਸ। ਰਹਾਉ। ਕੰਚਨ ਖਾਕ ਬਰਾਬਰ ਦੇਖੈ, ਹੱਕ ਹਲਾਲ ਪਛਾਣੈ। ਆਈ ਤਲਬ ਸਾਹਿਬ ਕੀ ਮਾਨੈ, ਅਵਰ ਤਲਬ ਨਹੀਂ ਜਾਣੈ।
ਗਗਨ ਮੰਡਲ ਮੈਂ ਆਸਣ ਬੈਠੇ ਅਨਹਦ ਨਾਦ ਬਜਾਵੇ, ਕਉ ਨਾਨਕ ਸਾਧੂ ਕੀ ਮਹਿਮਾ ਵੇਦ ਕੁਰਾਨ ਨ ਪਾਵੇ। ਸ਼ੇਖ ਸ਼ਰਫ ਸੂਫੀ ਫਕੀਰਾਂ ਦਾ ਮੁਰੀਦ ਸੀ। ਗੁਰੂ ਨਾਨਕ ਜੀ ਦੀ ਸੱਚਾਈ ਨੇ ਉਹਦੀਆਂ ਹੋਰ ਅੱਖਾਂ ਖੋਲ੍ਹ ਦਿੱਤੀਆਂ। ਨਿਹਾਲ ਹੋ ਗਿਆ। ਨਿਰਾ ਨਿਹਾਲ ਹੀ ਨਹੀਂ, ਸਗੋਂ ਗੁਰਾਂ ਦੇ ਚਰਨੀਂ ਡਿੱਗਾ। ਚਰਨ ਕਮਲਾਂ ਦੀ ਧੂੜੀ ਮੱਥੇ ਨੂੰ ਲਾਈ ਤੇ ਤਿੰਨ ਲੋਕਾਂ ਦਾ ਉਸ ਨੂੰ ਪ੍ਰਕਾਸ਼ ਹੋ ਗਿਆ। ਇਸ ਤਰ੍ਹਾਂ ਸ਼ੇਖ ਸ਼ਰਫ ਦੀਆਂ ਅੱਖਾਂ ਖੁੱਲ੍ਹ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।